ਪੰਜਾਬੀ ਲੈਕਚਰਰ ਦੀ ਸਾਡੇ ਕਾਫੀ ਲੰਬੇ ਸਮੇਂ ਤੋਂ ਪੋਸਟ ਖਾਲੀ ਹੈਗੀ ਆ ਤੇ ਮਾਸਟਰ ਕੈਡਰ 'ਚ ਹਿੰਦੀ ਟੀਚਰ ਦੀ ਪੋਸਟ ਖਾਲੀ ਹੈਗੀ ਆ ਤੇ ਸਿਰਫ ਇੱਕ ਸਾਡੇ ਕੋਲ ਸਾਇੰਸ ਗਰੁੱਪ ਚੱਲ ਰਿਹਾ ਹੈ। ਸਾਇੰਸ ਗਰੁੱਪ ਦੇ ਵਿੱਚ ਵੀ ਸਿਰਫ ਬਾਇਓਲੋਜੀ ਦੇ ਲੈਕਚਰਰ ਹੈਗੇ ਨੇ, ਬਾਕੀ ਜਿਵੇਂ ਫਿਜ਼ਿਕਸ, ਕੈਮਿਸਟਰੀ, ਮੈਥਮੈਟਿਕਸ ਇਹ ਸਾਡੇ ਕੋਲ ਪੋਸਟਾਂ ਨਹੀਂ ਹੈ।
ਇਹੀ ਹੈ ਪੰਜਾਬ ਸਰਕਾਰ ਵੱਲੋਂ ਸੂਬੇ ਦੇ ਸਕੂਲਾਂ 'ਚ ਬੱਚਿਆਂ ਨੂੰ ਬਿਹਤਰ ਸਿੱਖਿਆ ਮੁਹੱਈਆ ਕਰਵਾਉਣ ਦੇ ਦਾਅਵਿਆਂ ਦੀ ਅਸਲ ਹਕੀਕਤ। ਮੌਜੂਦਾ ਸਮੇਂ ਵਿੱਚ ਹਾਲਾਤ ਇਹ ਨੇ ਕਿ ਪਟਿਆਲਾ ਜ਼ਿਲ੍ਹੇ ਦੇ Samana ਅਤੇ ਪਾਤੜਾਂ ਬਲਾਕਾਂ ਦੇ ਵੱਖੋ-ਵੱਖ ਪਿੰਡਾਂ ਦੇ ਸੀਨੀਅਰ ਸੈਕੰਡਰੀ ਸਕੂਲਾਂ 'ਚ ਅਧਿਆਪਕਾਂ ਦੀ ਭਾਰੀ ਘਾਟ ਹੈ। ਸਥਿਤੀ ਇਹ ਹੈ ਕਿ ਸਰਕਾਰੀ ਸਕੂਲਾਂ ਵਿੱਚ ਮੁੱਖ ਵਿਸ਼ੇ ਪੰਜਾਬੀ, ਅੰਗਰੇਜ਼ੀ, ਹਿੰਦੀ, ਕੈਮਿਸਟਰੀ ਅਤੇ ਫਿਜ਼ਿਕਸ ਵਰਗੇ ਵਿਸ਼ਿਆਂ ਦੇ ਲੈਕਚਰਾਰ ਹੀ ਨਹੀਂ ਹਨ, ਜਿਸ ਕਰਕੇ ਵਿਦਿਆਰਥੀਆਂ ਦੀ ਪੜ੍ਹਾਈ ਪ੍ਰਭਾਵਿਤ ਹੋ ਰਹੀ ਹੈ। ਮਜਬੂਰੀ ਵਿੱਚ ਹੁਣ ਬੱਚਿਆਂ ਨੂੰ, ਖਾਸ ਕਰ ਕੁੜੀਆਂ ਨੂੰ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਨ੍ਹਾਂ ਨੂੰ ਕੋਚਿੰਗ ਲੈਣ ਦੇ ਲਈ ਪਿੰਡਾਂ ਤੋਂ ਸ਼ਹਿਰ ਜਾਣਾ ਪੈ ਰਿਹਾ ਹੈ।
ਸਾਇੰਸ ਗਰੁੱਪ ਦਾ ਸਾਰਾ ਪ੍ਰਭਾਵਿਤ ਹੈ ਜੀ, ਪਲੱਸ ਵਨ ਪਲੱਸ ਟੂ ਦੇ ਸਾਇੰਸ ਗਰੁੱਪ ਦੇ ਸਾਰੇ ਪ੍ਰਭਾਵਿਤ ਨੇ। ਪੰਜਾਬੀ ਦੀ ਚਲੋ ਪੰਜਾਬੀ ਦੀ ਕਾਫੀ ਲੰਬੇ ਸਮੇਂ ਤੋਂ, ਮੈਂ ਜਦੋਂ ਦੋ ਦੋ ਸਾਲ ਤੋਂ ਪੰਜਾਬੀ ਲੈਕਚਰਰ ਦੀ ਪੋਸਟ ਖਾਲੀ ਪਈ ਹੈਗੀ।
ਤਿੰਨ ਸਾਲ ਦੇ ਕਰੀਬ ਹੋ ਗਏ।
ਤਿੰਨ ਸਾਲ ਤੇ ਨਹੀਂ ਆਏ।
ਹਾਂਜੀ, ਅਲੱਗ-ਅਲੱਗ ਟੀਚਰ। ਜਦੋਂ ਦੀ ਸਟਰੀਮ ਸਟਾਰਟ ਹੋਈ ਹੈ ਮੈਡੀਕਲ, ਨਾਨ ਮੈਡੀਕਲ, ਤਾਂ ਉਸ ਟਾਈਮ ਦੇ ਸਾਡੇ ਕੋਲ ਨਾ ਫਿਜ਼ਿਕਸ ਦੇ ਨੇ, ਨਾ ਹੀ ਸਾਡੇ ਕੋਲ ਮੈਥਮੈਟਿਕਸ ਦੇ ਲੈਕਚਰਰ ਆਏ ਨੇ।
ਕੈਮਿਸਟਰੀ
ਕੈਮਿਸਟਰੀ ਵੀ ਨਹੀਂ ਹੈਗੀ।
ਕੈਮਿਸਟਰੀ ਵੀ ਨਹੀਂ ਹੈਗੀ।
ਸਾਨੂੰ ਸਾਡੀ ਪੜ੍ਹਾਈ ਦਾ ਬਹੁਤ ਜ਼ਿਆਦਾ ਲੋਸ ਹੋ ਰਿਹਾ, ਇਸ ਕਰਕੇ ਸਾਨੂੰ ਬਾਹਰੋਂ ਵੀ ਕੋਚਿਸ ਕੋਚਿੰਗਸ ਲੈਣੀਆਂ ਪੈ ਰਹੀਆਂ ਨੇ।
ਬਾਹਰੋਂ ਕੋਚਿੰਗ?
ਹਾਂਜੀ ਸਰ, ਵੀ ਸਾਡੇ ਸਕੂਲ 'ਚ ਲੈਕਚਰਰ ਨਹੀਂ ਹੈਗੇ।
ਉਧਰ ਸਕੂਲਾਂ 'ਚ ਅਧਿਆਪਕਾਂ ਦੀ ਕਮੀ ਸੰਬੰਧੀ ਅਧਿਆਪਕ ਜਥੇਬੰਦੀ ਦੇ ਆਗੂ ਦਾ ਕਹਿਣਾ ਹੈ ਕਿ ਸੂਬੇ ਦੀ ਪਿਛਲੀ congress ਸਰਕਾਰ ਨੇ ਸਕੂਲਾਂ ਨੂੰ ਸਮਾਰਟ ਬਣਾਉਣ ਦੇ ਨਾਂ ਤੇ ਲੀਪਾ ਪੋਤੀ ਤਾਂ ਕਰ ਦਿੱਤੀ, ਪਰ ਅਧਿਆਪਕਾਂ ਦੀ ਕਮੀ ਵੱਲ ਕੋਈ ਧਿਆਨ ਨਹੀਂ ਦਿੱਤਾ ਤੇ ਹੁਣ ਸੂਬੇ ਦੇ ਮੌਜੂਦਾ ਸਰਕਾਰ ਨੇ ਵੀ ਲੋਕਾਂ ਨੂੰ ਦਿੱਲੀ ਸਿੱਖਿਆ ਮਾਡਲ ਦੇ ਸਬਜ਼ ਬਾਗ ਵਿਖਾ ਕੇ ਵੋਟਾਂ ਤਾਂ ਲੈ ਲਈਆਂ, ਪਰ ਹਾਲਾਤ ਨਹੀਂ ਬਦਲੇ ਅਤੇ ਨਤੀਜਾ ਸਕੂਲਾਂ ਦੇ ਵਿੱਚ ਅਧਿਆਪਕ ਹੀ ਨਹੀਂ। ਬੱਚੇ ਪੜ੍ਹਾਈ ਦੇ ਲਈ ਪਰੇਸ਼ਾਨ ਹੋ ਰਹੇ ਨੇ, ਜਿਨ੍ਹਾਂ ਦਾ ਭਵਿੱਖ ਵੀ ਦਾਅ ਤੇ ਲੱਗਿਆ ਹੋਇਆ ਹੈ।
ਲੈਕਚਰਾਰ ਕੈਡਰ ਦੀਆਂ ਜਿਹੜੀਆਂ ਪੋਸਟਾਂ ਨੇ ਉਹ ਲੋੜ ਤੋਂ ਜ਼ਿਆਦਾ, ਕਾਫੀ ਜ਼ਿਆਦਾ ਖਾਲੀ ਨੇ, ਵੱਡੇ ਪੱਧਰ ਤੇ ਖਾਲੀ ਪਈਆਂ ਨੇ। ਇਹਦਾ ਕਾਰਨ ਕਿ ਇੱਕ ਤਾਂ ਪਿਛਲੇ ਲੰਮੇ ਸਮੇਂ ਤੋਂ ਲੈਕਚਰਾਰਾਂ ਦੀ ਸਿੱਧੀ ਭਰਤੀ ਹੋਈ ਨਹੀਂ ਹੈ। ਦੂਜਾ ਕਾਰਨ ਕਿ ਜਿਹੜੀਆਂ ਪ੍ਰਮੋਸ਼ਨਾਂ ਹੋਣੀਆਂ ਹੁੰਦੀਆਂ ਨੇ, ਮਾਸਟਰ ਕੈਡਰ ਤੋਂ ਲੈਕਚਰਾਰ ਬਣਨਾ ਹੁੰਦਾ, ਉਹ ਪ੍ਰਮੋਸ਼ਨਾਂ ਵੀ ਸਰਕਾਰ ਦੀਆਂ ਨਲਾਇਕੀਆਂ ਕਰਕੇ ਨਹੀਂ ਹੋਈਆਂ, ਕਿਉਂਕਿ ਪ੍ਰਮੋਸ਼ਨ ਜਿਹੜੀ ਲਿਸਟ, ਆਪਣੀ ਸੀਨੀਅਰਟੀ ਲਿਸਟ ਜਿਹੜੀ ਬਣਦੀ ਹੈਗੀ ਹੈ, ਟੀਚਰਾਂ ਨੂੰ ਪ੍ਰਮੋਸ਼ਨ ਦਾ ਜਿਹੜਾ ਆਧਾਰ ਬਣਦੀ ਹੈਗੀ ਹੈ, ਉਹ ਸੀਨੀਅਰਟੀ ਲਿਸਟ ਹਰ ਸਰਕਾਰ ਦੇ ਵਿੱਚ ਹਰ ਅਧਿਕਾਰੀ ਦੇ ਸਮੇਂ ਉਹ ਕਦੇ ਅੱਜ ਤੱਕ ਇਹਨਾਂ ਤੋਂ ਸੀਨੀਅਰਟੀ ਲਿਸਟ ਨਹੀਂ ਫਾਈਨਲ ਹੋਈ। ਕੋਈ ਪੰਜਾਬ ਦਾ ਜਿਹੜਾ ਅਧਿਕਾਰੀ ਆ, ਸਿੱਖਿਆ ਦਾ ਅਧਿਕਾਰੀ, ਉਹ ਇੱਥੋਂ ਤੱਕ ਡਾਟਾ ਨਹੀਂ ਦੇ ਸਕਦਾ ਕਿ ਪੰਜਾਬ ਦੇ ਵਿੱਚ ਕਿਸ ਕੈਡਰ ਦੀਆਂ ਕਿੰਨੀਆਂ ਪੋਸਟਾਂ ਖਾਲੀ ਨੇ ਤੇ ਕਿੰਨੇ ਕੰਮ ਕਰ ਰਹੇ ਨੇ ਤੇ ਕਿੰਨੀਆਂ ਟੋਟਲ ਪੋਸਟਾਂ ਨੇ।
ਦੂਜੇ ਪਾਸੇ ਜ਼ਿਲ੍ਹਾ ਪਟਿਆਲਾ ਦੇ ਸਿੱਖਿਆ ਅਫਸਰ ਇਸ ਮਾਮਲੇ ਸੰਬੰਧੀ ਕੈਮਰੇ ਸਾਹਮਣੇ ਕੁਝ ਵੀ ਬੋਲਣ ਨੂੰ ਤਿਆਰ ਨਹੀਂ, ਪਰ ਫੋਨ ਤੇ ਉਹਨਾਂ ਨੇ ਦੱਸਿਆ ਕਿ ਅਧਿਆਪਕਾਂ ਦੀ ਪ੍ਰਮੋਸ਼ਨ ਕੀਤੀ ਜਾ ਰਹੀ ਹੈ ਤੇ ਛੇਤੀ ਹੀ ਸਕੂਲਾਂ ਵਿੱਚ ਤਾਇਨਾਤੀ ਕੀਤੀ ਜਾਵੇਗੀ।
सर, स्कूलों में टीचर नहीं है, पंजाबी के नहीं है, फिजिक्स के नहीं है, केमिस्ट्री के नहीं है, इंग्लिश तक के नहीं है। ककराला हाँ जी।
प्रमोशन। प्रमोशन चल रही है जी, प्रोसेस चल रही है, स्टेशन नहीं मिला इनको।
कब तक करा दोगे? ककराला भी है, घग्गर भी है।
हाँ, हमारी तरफ से तो आज आ जाए तो मेरे को तो इससे ज्यादा बढ़िया क्या हो सकता है कौशिक साहब।
ਜ਼ਿਲ੍ਹਾ ਸਿੱਖਿਆ ਅਫਸਰ ਪਟਿਆਲਾ ਸੰਜੀਵ ਸ਼ਰਮਾ ਨਾਲ ਜਦ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਜਦ ਪ੍ਰਮੋਸ਼ਨ ਹੋਣੀ ਹੈ, ਤਰੱਕੀ ਇਹਨਾਂ ਦੀ ਕਰ ਦਿੱਤੀ ਜਾਣੀ, ਉਸਕੇ ਬਾਅਦ ਤੈਨਾਤੀ ਕੀਤੀ ਜਾਣੀ ਹੈ। ਕਦੋਂ ਤੈਨਾਤੀ ਹੁੰਦੀ ਹੈ, ਸਮੇਂ ਦੱਸੇਗਾ। ਲੇਕਿਨ ਵਿਦਿਆਰਥੀ ਮੰਗ ਕਰ ਰਹੇ ਹੈ ਵੀ ਇਨ ਸਕੂਲਾਂ ਦੇ ਵਿੱਚ ਫਿਜ਼ਿਕਸ ਕੇ ਜਿਹੜੇ ਸਾਇੰਸ ਦੇ ਸਬਜੈਕਟ ਜਿਨ੍ਹਾਂ ਨੇ ਲਿੱਤੇ ਹੋਏ ਹੈ, ਉਹਨਾਂ ਨੂੰ ਤੁਰੰਤ ਇਹ ਲੈਕਚਰਰ ਉਨ ਸਕੂਲਾਂ ਵਿੱਚ ਤੈਨਾਤ ਕੀਤੇ ਜਾਣ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, PTC News, Samana.